ਵਖਰੇਵੇਂ ਰੋਸੇ ਉਹ ਸਭ ਇੱਕ ਪਾਸੇ ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਪਈ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ ਚ ਜਿੱਤ ਪ੍ਰਾਪਤ ਕਰੀਏ 15 ਤਾਰੀਖ ਦੀ ਮੀਟਿੰਗ ਰੱਖੀ ਹੈ 15 ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਹੀ ਤਰ੍ਹਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਉਹ ਸਾਰੀਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਸਾਡੇ ਵਖਰੇਵੇਂ ਨੇ ਇੱਕ 사 ਰਹਣਗੇ ਦੁਸ਼ਮਣ ਸਾਡਾ ਸਾਝਾ ਹੈ ਮੰਗਾ ਸਾਡੀਆਂ ਸਾਝੀਆਂ ਜੇ ਇੱਕ ਜੁਟਤਾ ਜੇ ਦੂਰ ਪਈ ਹੈ ਉਹ ਡਿੱਕੇ ਆ ਤਾਂ ਆਪਾਂ ਇੱਥੇ ਹੋ ਕੇ ਸਾਹ ਸਟੇਟ ਤੇ ਛੱਟ ਮਾਰੀਏ ਜਿਹੜਾ ਭਲੇਖਾ ਪਾਇਆ ਜਾ ਰਿਹਾ ਸੀਗਾ ਭਾਈ ਕੇਂਦਰ ਸਰਕਾਰ ਦਾ ਤਿਆਰ ਬੈਠੀ ਹੈ ਗੱਲਬਾਤ ਲਈ ਕਿਸਾਨ ਪਹਿਲਾਂ ਇਕੱਠੇ ਹੋ ਜਾਣ ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ 2020 ਦੇ ਵਿੱਚ ਇੱਕ ਇੱਕ ਅਸੀਂ ਇਕੱਠੇ ਲੜੇ ਆ ਤੋਂ ਸਾਰੇ ਆਗੂ ਅਸੀਂ ਇਕੱਠੇ ਆ ਲੜਨ ਦੇ ਮਾਮਲੇ 'ਚ ਸਾਡੇ ਕੋਈ મતਭੇਦ ਨਹੀਂ ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ મતਭੇਦ ਨਹੀਂ 46 ਦਿਨ ਦੇ ਵਿੱਚ ਜਿਹੇ ਜੀ ਉਹਨਾਂ ਦੀ ਹਾਲਾਤ ਨੇ ਜਿਹਨਾਂ ਸਿਹਤ ਨੇ ਉਹ ਸਾਹਮਣੇ ਦੇਸੀ ਰਿਹਾ ਤਾਂ ਜਿਹੜੇ ਮੋਰਚੇ ਵੱਲੋਂ ਮੇਰੇ ਨਾਲ ਇਸ ਵਕਤ ਅੱਗੂ ਬੈਠੇ ਨੇ ਇਧਰ ਸੁਖਜੀਤ ਜੀ ਨੇ ਉਹ ਸਾਡੇ ਫੋਰਮ ਦੀ ਆਗੂ ਨੇ ਰਾਜੇਵਾਲ ਸਾਹਿਬ ਇਧਰ ਅਗਰਾਹ ਸਾਹਿਬ ਬੈਠੇ ਨੇ ਐਨ ਐਮ ਕੇ ਪੀ ਕ੍ਰਿਸ਼ਨਾਪ੍ਰਸਾਦ ਜੀ ਬਾਕੀ ਸਾਰੀ ਜਿਹੜੀ 6 ਮੈਂਬਰੀ ਕਮੇਟੀ ਹੈ ਉਹ ਇੱਥੇ ਅੱਜ ਆਪਣੇ ਮੋਰਚੇ ਚ ਆਈ ਹੈ ਸਭ ਤੋਂ ਪਹਿਲਾਂ ਅਸੀਂ ਦੋਨੇ ਫੋਰਮਾਂ ਵੱਲੋਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਇੱਕ ਆਸ ਵੀ ਕਰਾਂਗੇ ਇਹਨਾਂ ਤੋਂ ਇਸ ਮੋਰਚੇ ਦੀ ਜਿੱਤ ਵੱਲ ਨੂੰ ਸਪੋਰਟ ਦੀ ਅਪੀਲ ਵੀ ਕਰ ਦਿੱਤੀ ਹੈ ਤੇ ਤੇ ਸਾਨੂੰ ਯਕੀਨ ਹੈ ਕਿ ਆਪਦੀ ਮੀਟਿੰਗ ਕਰਕੇ ਇਸ ਗੱਲ ਤੇ ਲਾਜ਼ਮੀ ਵਿਚਾਰਨਗੇ ਜੋ ਆਪਣੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ ਸੁਆਮੀ ਨਾਥਨ ਦੇ ਰਪ ਤੋਂ ਜੋ 12 ਮੰਗਾ ਤੇ ਆਪਣੀ ਸਹਿਮਤੀ ਸਾਡੇ ਦੋਨੇ ਫੋਰਮਾਂ ਦੀ ਇਹਨਾਂ ਤੋਂ ਵੀ ਜਿਹੜੀ ਆਸ ਹੈ ਜਿਹੜੇ ਅੱਜ ਆਏ ਨੇ ਕਿ ਮੋਰਚੇ ਦੀ ਸਪੋਰਟ ਕਿਸ ਤਰ੍ਹਾਂ ਦੇਣੀ ਹੈ ਕਿਵੇਂ ਦੇਣੀ ਆ ਆਸ ਹੈ ਸਾਡੇ ਦੋਨੇ ਫੋਰਮਾਂ ਨੂੰ ਕਿ ਇਸ ਤੇ ਲਾਜ਼ਮੀ ਦੋ ਸ਼ਬਦ ਜਿਹੜੇ ਆਪਣੇ ਰਾਜੇਵਾਲ ਸਾਹਿਬ ਬੋਲਣਗੇ ਤਾਂ ਇਹਨਾਂ ਦਾ ਇੱਥੇ ਆਇਆਂ ਦਾ ਮੈਂ ਫਿਰ ਦੋਨੇ ਫੋਰਮਾਂ ਵੱਲੋਂ ਬਹੁਤ ਬਹੁਤ ਧੰਨਵਾਦ ਸਤਕਾਰਯੋਗ ਪੱਤਰ ਸਾ ਪੱਤਰਕਾਰ ਸਾਥੀਓ ਸਭ ਤੋਂ ਪਹਿਲਾਂ ਤਾਂ ਧੰਨਵਾਦ ਇੱਥੇ ਮੋਰਚਾ ਲੜ ਰਹੀਆਂ ਸਾਰੀਆਂ ਤਰਾਂ ਦਾ ਅੱਜ ਸਾਰੇ ਦੇਸ਼ ਨੂੰ ਖਾਸ ਤੌਰ ਤੇ ਪੰਜਾਬ ਨੂੰ ਸਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦੀ ਬਹੁਤ ਹੀ ਚਿੰਤਾ ਹੈ ਏਡਾ ਵੱਡਾ ਕਦਮ ਉਹਨਾਂ ਨੇ ਚੁੱਕਿਆ ਹੈ ਹਰ ਪੰਜਾਬੀ ਉਹਨਾਂ ਦੇ ਇੱਕ ਇੱਕ ਸਾਹ ਨਾਲ ਜੁੜਿਆ ਹੋਇਆ ਅਸੀਂ ਕੱਲ ਮੋਗਾ ਰੈਲੀ ਵਿੱਚ ਲੱਖਾਂ ਦੇ ਇਕੱਠ ਵਿੱਚ ਜਿਹੜਾ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਉਹਦੇ ਮੁਤਾਬਕ ਆਪਣੇ ਇਹਨਾਂ ਭਰਾਵਾਂ ਨੂੰ ਕਹਿਣ ਆਏ ਆਂ ਵਖਰੇਵੇਂ ਰੋਸੇ ਉਹ ਸਭ ਇੱਕ ਪਾਸੇ ਅੱਜ ਸਥਿਤੀ ਉਹਨਾਂ ਨੂੰ ਗੱਲ ਉਹਨਾਂ ਦੀ ਗੱਲ ਕਰਨ ਦੀ ਨਹੀਂ ਅਸੀਂ ਇਹਨਾਂ ਨੂੰ ਚਿੱਠੀ ਦੇਣ ਆਏ ਆ ਇੱਕ ਪਈ ਆਓ ਆਪਾਂ ਬੈਠ ਕੇ ਸਾਰਾ ਕੁਝ ਤੈਅ ਕਰ ਲਈਏ ਔਰ ਇਕੱਠੇ ਹੋ ਕੇ ਇਸ ਅੰਦੋਲਨ ਨੂੰ ਲੜੀਏ ਔਰ ਇਹਦੇ ਚ ਜਿੱਤ ਪ੍ਰਾਪਤ ਕਰੀਏ ਇਹ ਵਾਹਿਗੁਰੂ ਮਿਹਰ ਕਰੂ ਅਸੀਂ ਸਾਰੀਆਂ ਜਿਹੜੀਆਂ ਮਾਡਲਿਟੀਆਂ ਨੇ ਉਹ ਹੁਣ ਤੈਅ ਕਰਨ ਵਾਸਤੇ ਚੇਤੀ ਮੀਟਿੰਗ ਕਦੋਂ ਦੇ ਨਾਲ ਵਿੱਚ ਕਰਾਂਗੇ ਔਰ ਕਰਕੇ ਸਾਰੇ 15 15 ਤਾਰੀਖ ਦੀ ਮੀਟਿੰਗ ਰੱਖੀ ਹੈ 15 ਨੂੰ ਅਸੀਂ ਤੈਅ ਕਰਕੇ ਸਾਰਾ ਮੋਰਚਾ ਜਿਹੜਾ ਸਾਰੀਆਂ ਈ ਤਰ੍ਹਾਂ ਜਿਹੜੀਆਂ ਦਿੱਲੀ ਇਕੱਠੀਆਂ ਸੀ ਸਾਰਿਆਂ ਮਿਲ ਕੇ ਇਸ ਮੋਰਚੇ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਦੇ ਜਿੱਤ ਪ੍ਰਾਪਤ ਕਰਾਂਗੇ ਵਾਹਿਗੁਰੂ ਮੇਰ ਕਰੂ ਅਰਦਾਸ ਹੈ ਉਹਦੇ ਚਰਣਾ ਵਿੱਚ ਸਰ ਜਗਜੀਤ ਸਿੰਘ ਲੱਲੇਵਾਲ ਦੀ ਸਿਹਤ ਨੂੰ ਉਹ ਚੰਗੀ ਸਿਹਤ ਬਖਸ਼ੇ ਸੇਤਿਆਬ ਕਰੇ ਸਾਰਿਆਂ ਦਾ ਫੇਰ ਧੰਨਵਾਦ ਔਰ ਸਾਨੂੰ ਜਿੰਨਾ ਸਤਕਾਰ ਇੱਥੇ ਆਉਣ ਤੇ ਸਾਡੇ ਇਹਨਾਂ ਸਾਥੀਆਂ ਨੇ ਦਿੱਤਾ ਹੈ ਉਹਦੇ ਲਈ ਖਾਸ ਤੌਰ ਤੇ ਧੰਨਵਾਦ ਵਾਹਿਗੁਰੂ ਜੀ ਘਰਾਲ ਸਾਹਿਬ ਵਾਹਿਗੁਰੂ ਮੇਰੇ ਸਾਰੇ ਸਾਥੀਓ ਅਸੀਂ ਪਹਿਲਾਂ ਇਸ ਮੋਰਚੇ ਚ ਜਿਦਵਾਇਆ ਹੰਦੇਵਾਲ ਸਾਹਿਬ ਦੀ 43ਵੇਂ ਦਿਨ ਜਿਹਨਾਂ ਦੀ ਮਰਨ ਵਾਪਰੀ ਨੱਦ ਸਮਾਜ ਇਹ ਲਾ ਗਿਆ ਕੀ ਉਹਨਾਂ ਦੀ ਸਿਹਤ ਜਿਹੜੀ ਇਸ ਵੇਲੇ ਬਹੁਤ ਨਾਜ਼ੁਕ ਖਾਲਸਿਕ ਐਸੇ ਉਹਨਾਂ ਨੂੰ ਮਿਲਕੇ ਆਇਆ ਪਰ ਜਿਹੜਾ ਸਾਨੂੰ ਉਹਨਾਂ ਦੇ ਮਿਲਣ ਦਾ ਸਨਿਸ਼ਚਾ ਕਰ ਲੱਗਿਆ ਖਾਤਰੀ ਤੇ ਬਹੁਤ ਪੋਜੇਟਿਵ ਤੇਰੋਨਾ ਨਾੜ ਨਾ ਦੂਜਾ ਜਿਹੜਾ ਸਾਥੀਆਂ ਨੇ ਸਾਨੂੰ ਇੱਥੇ ਰਿਸੀਵ ਕਰਕੇ ਸਾਨੂੰ ਮਾਨਸਿਕ ਕਰ ਦਿੱਤਾ ਹੈ ਅਲੱਗ ਆ ਜੀ ਸਾਡੇ ਵਖਰੇਵੇਂ ਨੇ ਇਕਸਾ ਰਹਿਣਗੇ ਦੁਸ਼ਮਣ ਸਾਡਾ ਸਾਂਝਾ ਹੈ ਮੰਗਾ ਸਾਡੀਆਂ ਸਾਂਝੀਆਂ ਅਸੀਂ ਸਾਰੇ ਇਕੱਠੇ ਹੋ ਕੇ ਬਰਦਾਸ਼ਤ ਕਰੀਏ ਇਹ ਇਕਜੁੱਟਤਾ ਬਣ ਸਕਦੀ ਹੈ ਬਹੁਤ ਵਧੀਆ ਗੱਲ ਜੇ ਇਕਜੁੱਟਤਾ ਜੇ ਦੂਰ ਪਈ ਹੈ ਇਹ ਉਹ ਡਿੱਕੇ ਆ ਤਾਂ ਆਪਾਂ ਇਕੱਠੇ ਹੋ ਕੇ ਸਾਥ ਵੇਡ ਤੇ ਛੱਟ ਮਾਰੀਏ ਇਸ ਗੱਲ ਦਾ ਭਰੇਜ ਰੱਖੀਏ ਕਿ ਕੋਈ ਆਗੂ ਦੂਜਾ ਆਗੂ ਕੋਈ ਫਾਰਮ ਦੂਜੇ ਫਾਰਮ ਦੇ ਖਿਲਾਫ ਸਟੇਟਮੈਂਟ ਨਾ ਦੇਵੇ ਢੱਲੇਵਾਲ ਸਾਹਿਬ ਦੀ ਲੰਮੀ ਉਮਰ ਦੀ ਕਾਮਨਾ ਕਰੀਏ ਤੇ ਸਟੇਟ ਤੇ ਇਹਦਾ ਦਬਾਅ ਬਣਾਈਏ ਕਿ ਢੱਲੇਵਾਲ ਸਾਹਿਬ ਦੀਆਂ ਜਿਹੜੀਆਂ ਜਿੰਨੀਆਂ ਮੰਗਾਂ ਤੇ ਉਹ ਫਰੰਟ ਲੜ ਰਹੇ ਨੇ ਦੋਨੇ 11-12 ਮਹੀਨਿਆਂ ਤੋਂ ਉਹ ਗੱਲਾਂ ਕਰਨ ਵਾਸਤੇ ਕੇਂਦਰ ਸਰਕਾਰ ਨੂੰ ਨਮਕ ਬਖਵਾ ਕੇ ਇਹਨਾਂ ਦੇ ਮਨਾਂ ਨੂੰ ਕਰੇ ਇਹ ਸਾਡੀ ਸਮੂਚੀ ਕਿਸਾਨੀ ਦੀ ਮੰਗ ਹੈ ਕਿਸੇ ਧਲੇਵਾਲ ਦੀ ਇਕੱਲੇ ਦੀ ਦਾ ਕਾਸਨ ਦੀ ਇਕੱਲੇ ਦੀ ਨਰਾਜੇਵਾਲ ਦੀ ਇਕੱਲੇ ਦੀ ਸਾਡੀ ਸਾਰਾ ਜੇ ਜੋ ਅਸੀਂ ਹੁਣ ਇਹਦਾ ਕਦਮ ਵਧਾਇਆ ਤੇ ਇੱਕ ਦਾ ਸਾਡੀ ਆਸ ਨਾਲੋਂ ਵੱਧ ਸਾਨੂੰ ਸਾਰੇ ਲੋਕ ਜਿਹੜਾ ਸਰਕਾਰ ਦੇ ਅੰਦਰ ਸਾਡੀ ਦੁਬਾਰਾ ਪਿਆ ਇਹਨਾਂ ਦਾ ਧੰਨਵਾਦ ਕਰਦੇ ਹਾਂ ਮੈਂ ਖੀਰ ਦੇ ਵਿੱਚ ਸਾਡੇ ਦੋ ਹੋਰਾਂ ਵੱਲੋਂ ਜੋ ਮੈਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਛੇਤੀ ਇਸ ਮੋਰਚੇ ਦੀ ਸਪੋਰਟ ਚ ਆਉਣਗੇ ਤਾਂ ਜਿਹੜਾ ਭਲੇਖਾ ਪਾਇਆ ਜਾ ਰਿਹਾ ਸੀਗਾ ਬਈ ਕੇਂਦਰ ਸਰਕਾਰ ਤਾਂ ਤਿਆਰ ਬੈਠੀ ਆ ਗੱਲਬਾਤ ਲਈ ਕਿਸਾਨ ਪਹਿਲਾਂ ਇਕੱਠੇ ਹੋ ਜਾਣ ਅੱਜ ਆ ਸਾਰੇ ਜਿਹੜੇ ਅਸੀਂ ਦਿੱਲੀ ਦੇ ਵਿੱਚ 2020 ਦੇ ਵਿੱਚ 21 ਤੱਕ ਅਸੀਂ ਇਕੱਠੇ ਲੜਿਆ ਤਾਂ ਉਹ ਸਾਰੇ ਆਗੂ ਅਸੀਂ ਇਕੱਠੇ ਆ ਮੈਂ ਆਸ ਕਰੂੰਗਾ ਕਿ ਇਸ ਮੋਰਚੇ ਦੀ ਇਸ سپورਟ ਦੇ ਵਿੱਚ ਲਾਜ਼ਮੀ ਸਾਥੀ ਛੇਤੀ ਜਲਦੀ ਸੋਚਣਗੇ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਮੈਂ ਸਰਕਾਰ ਨੂੰ ਸਪਸ਼ਟ ਕਰ ਦੇਣਾ ਚਾਹੁੰਨਾ ਲੜਨ ਦੇ ਮਾਮਲੇ 'ਚ ਸਾਡੇ ਕੋਈ ਮਤਭੇਦ ਨਹੀਂ ਭਾਰਤ ਸਰਕਾਰ ਸਾਡਾ ਸਾਰਿਆਂ ਦਾ ਸਾਂਝਾ ਟਾਰਗੇਟ ਹੈ ਇਹਨਾਂ ਮੰਗਾਂ ਦੇ ਉੱਤੇ ਸਾਡੇ ਕੋਈ ਮਤਭੇਦ ਨਹੀਂ ਉਹਨੂੰ ਤੁਰੰਤ ਗੱਲਬਾਤ ਸ਼ੁਰੂ ਕਰਕੇ ਇਹ ਮਸਲਾ ਜਿਹੜਾ ਹੱਲ ਕਰਨਾ ਚਾਹੀਦਾ ਸਾਰੀਆਂ ਐਸਕੇਐਮ ਦੀਆਂ ਜਿਥੇ ਬੰਦੀਆਂ ਇਸ ਮੋਰਚੇ ਦੇ ਨਾਲ ਨੇ ਬਹੁਤ ਬਹੁਤ ਇੱਕ ਵਾਰ ਇੱਕ ਵਾਰ ਸਵਾਲ ਲੈ ਲਿਓ ਇੱਕ ਵਾਰ ਗੁਰਦਾਸ ਸਾਹਿਬ ਸਵਾਲ ਲੈ ਲਿਓ ਆਹ ਹਾਂ ਗੁਰਦਾਸ ਸਾਹਿਬ ਸਵਾਲ ਲੈ ਲਿਓ ਹੁਣ ਨਹੀਂ ਬਸ ਹੁਣ ਤੁਸੀਂ ਮੈਂ ਕਹਿੰਦਾ ਇਕੱਠੀ ਕਰ ਲਓ ਸਾਰੀ ਗੱਲ ਬਾਅਦ ਚ ਫਿਰ ਕੋਈ ਹੋਰ ਗੱਲ ਆ ਜਾਵੇ ਬੈਠ ਜਾਓ ਜੀ ਬਾਜਦੇ ਨਹੀਂ ਉਹ ਤਾਲਮੇਲ ਕਮੇਟੀ ਦੀ ਮੀਟਿੰਗ 15 ਤਰੀਕ ਨੂੰ ਆਇਆ ਸਾਰੇ ਆ ਗੋ ਤੁਸੀਂ ਇਕੱਠੇ ਹੋ ਇੱਥੇ ਹੁਣ ਬਾਕੀ ਰਹਿ ਕੀ ਗਿਆ ਵਿਚਾਰ ਚਰਚਾ ਦੇ ਵਿੱਚ ਇੱਥੇ ਜਿਹੜੀ ਪਹਿਲਾਂ ਬੈਠਕ ਹੋਈ ਆ ਇਹ ਗੱਲਬਾਤ ਕਰੇ ਸੀ ਉਹ ਸਾਰੀਆਂ ਮੈਂ ਤੁਹਾਡੇ ਸਾਰਿਆਂ ਦਾ ਪੁਲੀਟਿਕਲ ਦਾ ਦੌਰੇ ਖੀਰ ਦੇ ਵਿੱਚ ਇੱਕੋ ਹੀ ਜਵਾਬ ਹੈ ਮੈਂ ਅਪੀਲ ਕੀਤੀ ਹੈ ਜਲਦੀ ਸਾਥੀ ਇੱਥੇ ਸੋਚਣਗੇ ਤੋਂ ਛੇਤੀ ਜੇਹੇ ਜੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ ਮਿੰਟ ਮਿੰਟ ਸੁਹਾਈ ਆ ਜਲਦੀ ਐਮਰਜੈਂਸੀ ਇਸ ਗੱਲ ਤੇ ਸੋਚੋ